ਸਾਰਿਆਂ ਨੂੰ ਸਭ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Meri Punjabirasoi ਚੈਨਲ ਦੇ ਉੱਪਰ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਸ਼ਕਰਕੰਦੀਆਂ। ਸ਼ਕਰਕੰਦੀਆਂ ਨਾ ਤਾਂ ਆਪਾਂ ਪਾਣੀ 'ਚ ਉਬਾਲਣੀਆਂ ਨੇ, ਨਾ ਹੀ ਆਪਾਂ ਚੁੱਲ੍ਹੇ 'ਤੇ ਬਣਾਉਣੀਆਂ ਨੇ, ਤੇ ਆਪਾਂ ਨਵੇਂ ਤਰੀਕੇ ਦੀਆਂ ਬਣਾਵਾਂਗੇ। ਕਿਵੇਂ ਬਣਾਵਾਂਗੇ? ਚਲੋ ਜੀ, ਆਪਾਂ ਸਭ ਤੋਂ ਪਹਿਲਾਂ ਸ਼ਕਰਕੰਦੀਆਂ ਲੈ ਲੈਂਦੇ ਹਾਂ ਤੇ ਇਹਨਾਂ ਨੂੰ ਮਿੱਟੀ ਕਾਫੀ ਲੱਗੀ ਵੀ ਆ, ਬਾਜ਼ਾਰ ਤੋਂ ਲੈ ਕੇ ਆਏ। ਤਾਂ ਹੁਣ ਆਪਾਂ ਇਹਨਾਂ ਨੂੰ ਧੋ ਲਾਂਗੇ। ਧੋ ਕੇ ਫਿਰ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਕੱਪੜੇ ਦੇ ਨਾਲ ਸਾਫ਼ ਕਰ ਲਾਂਗੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਸਬਸਕ੍ਰਾਈਬ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਆ ਜੀ।
ਇਹ ਨਾ ਹੁਣ ਸੁਕਾ ਲਈਏ ਥੋੜ੍ਹੀਆਂ ਜਿਹੀਆਂ ਇਹਨਾਂ ਨੂੰ, ਧੋ ਤਾਂ ਲਈਆਂ ਤੇ ਫਟਾਫਟ ਇਹਨਾਂ ਨੂੰ ਕੱਪੜੇ ਦੇ ਨਾਲ ਸੁਕਾ ਲੈਂਦੇ ਆ, ਕਿਉਂਕਿ ਮਿੱਟੀ ਬਹੁਤ ਸੀ ਇਹਨਾਂ ਨੂੰ ਲੱਗੀ ਵੀ। ਤੇ ਅੱਜ ਆਪਾਂ ਸੋਚਿਆ ਵੀ ਵਿਟਾਮਿਨ ਸੀ ਲੈ ਲਈਏ। ਹੁਣ ਧੁੱਪ ਤਾਂ ਨਹੀਂ ਨਿਕਲਦੀ ਹੈਗੀ ਹੈ ਨਾ, ਧੁੰਦ ਬਹੁਤ ਆ, ਠੰਡ ਬਹੁਤ ਆ, ਤੇ ਇਹਦੇ ਕਰਕੇ ਅੱਜ ਆਪਾਂ ਬਣਾਵਾਂਗੇ ਸ਼ਕਰਕੰਦੀਆਂ। ਨਾ ਆਪਾਂ ਨੂੰ ਕੋਈ ਚੁੱਲ੍ਹੇ ਦੇ ਵਿੱਚ ਰੱਖਣੀ ਆ, ਨਾ ਆਪਾਂ ਓਵਨ 'ਚ ਰੱਖਣੀ ਆ, ਨਾ ਹੀ ਆਪਾਂ ਪਾਣੀ 'ਚ ਉਬਾਲਣੀ ਆ। ਤੇ ਆਪਾਂ ਫਰੈਂਡਸ ਅੱਜ ਨਵੇਂ ਤਰੀਕੇ ਨਾਲ ਸ਼ਕਰਕੰਦੀਆਂ ਬਣਾਵਾਂਗੇ, ਬਹੁਤ ਸੌਖੇ ਤਰੀਕੇ ਦੇ ਨਾਲ। ਤੇ ਫੋਇਲ ਪੇਪਰ ਜਿਹਦੇ ਵਿੱਚ ਆਪਾਂ ਰੋਟੀ ਲਪੇਟਦੇ ਨੇ, ਪਰ ਆਪਾਂ ਰੋਟੀ ਨਹੀਂ ਲਪੇਟਦੇ ਹੁਣ, ਨਾ ਹੀ ਬੱਚਿਆਂ ਨੂੰ ਲਪੇਟੀ ਦੀ ਆ। ਤੇ ਆਪਾਂ ਇਹਦੇ ਵਿੱਚ ਇਹਨੂੰ ਸ਼ਕਰਕੰਦੀਆਂ ਲਪੇਟ ਕੇ ਇਹਨੂੰ ਇਹਦਾ ਕੰਮ ਲੈਂਦੇ ਆ ਇਹਦਾ, ਠੀਕ ਆ ਜੀ। ਤੇ ਸਕੂਲ ਤਾਂ ਨਹੀਂ ਲਿਜਾਈ ਦੀ, ਇੱਦਾਂ ਲਪੇਟ ਲੈਣੇ ਆ ਤੇ ਰੱਖ ਲੈਣੀ ਆ। ਇਸੇ ਤਰ੍ਹਾਂ ਆਪਾਂ ਹੋਰ ਲਵਾਂਗੇ। ਲਓ ਜੀ, ਇਹਦੇ ਵਿੱਚ ਆਪਾਂ ਨੇ ਸ਼ਕਰਕੰਦੀ ਰੱਖੀ ਤੇ ਇਹਨੂੰ ਆਪਾਂ ਲਪੇਟਿਆ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਇੱਦਾਂ ਬਣਾ ਕੇ ਰੱਖ ਲੈਣੀਆਂ ਨੇ। ਕੋਲੇ ਰੈਡੀ ਹੋ ਗਈਆਂ ਤੇ ਆਪਾਂ ਇਹਨਾਂ ਨੂੰ ਇੱਦਾਂ ਚੰਗੀ ਤਰ੍ਹਾਂ ਸਾਰੀਆਂ ਨੂੰ ਘੁੱਟ ਲੈਣਾ, ਠੀਕ ਹੈ ਜੀ। ਸਾਰੀਆਂ ਇੱਦਾਂ ਪੈਕ ਹੋ ਗਈਆਂ। ਪੈਕ ਕਰਕੇ ਹੁਣ ਆਪਾਂ ਲੈਂਦੇ ਹਾਂ ਜੀ ਕੁੱਕਰ। ਚਲੋ ਚੱਲਦੇ ਹਾਂ ਗੈਸ ਜੀ। ਹੁਣ ਆਪਾਂ ਕੁੱਕਰ ਦੇ ਵਿੱਚ ਪਾ ਲਾਂਗੇ ਲੂਣ, ਤੁਹਾਨੂੰ ਦਿਖਾ ਦਿਆਂ। ਉਹ ਚਮਚਾ ਅੱਗੇ ਪਿੱਛੇ ਡਿੱਗ ਗਿਆ। ਲੂਣ ਪਾ ਲਈਏ ਜੀ, ਠੀਕ ਹੈ ਜੀ। ਇਹਨੂੰ ਆਪਾਂ ਬਾਅਦ ਚ ਵਰਤ ਵੀ ਸਕਦੇ ਹਾਂ। ਲੂਣ ਪਾ ਲਿਆ ਤੇ ਹੁਣ ਆਪਾਂ ਗੈਸ ਨੂੰ ਕਰ ਦਿਆਂਗੇ ਜੀ ਸਟਾਰਟ। ਤੇ ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਰੱਖ ਲਾਂਗੇ। ਠੀਕ ਹੈ ਜੀ, ਇਹਨੂੰ ਆਪਾਂ ਇੱਦਾਂ ਸੈਟਿੰਗ ਕਰਤੀ ਤੇ ਇਹਦੇ ਵਿੱਚ ਆਪਾਂ ਇੱਦਾਂ ਰੱਖ ਲੈਣਾ।
ਲਓ ਜੀ, ਇਹ ਮੈਂ ਤੁਹਾਨੂੰ ਦੱਸ ਦਿਆਂ ਨੇੜੇ ਕਰਕੇ। ਤੇ ਹੁਣ ਆਪਾਂ ਕਰ ਦਿਆਂਗੇ ਜੀ ਕੁੱਕਰ ਬੰਦ, ਤੇ ਆਪਾਂ ਕੁੱਕਰ ਦੀ ਜੀ ਵਿਸਲ ਜਿਹੜੀ ਆ ਉਹ ਉਤਾਰ ਲਾਂਗੇ। ਬਿਨਾਂ ਵਿਸਲ ਤੋਂ ਬਣਾਉਣਾ ਆਪਾਂ ਰੱਖਣਾ ਇਹਨੂੰ। ਇੱਕ ਵਾਰੀ ਖੋਲ ਕੇ ਦੇਖ ਲੈਂਦੇ ਆਂਗੇ ਬਈ ਕਿਵੇਂ ਬਣੀਆਂ ਸਾਡੀਆਂ ਇਹ ਸ਼ੱਕਰਕੰਦੀਆਂ। ਕੈਮਰਾ ਥੋੜਾ ਜਿਹਾ ਹਿੱਲ ਗਿਆ, ਦੇਖੋ ਹਜੇ ਸਖਤ ਨੇ, ਠੀਕ ਆ ਨਾ, ਹਜੇ ਸਖਤ ਆ। ਆਪਾਂ ਇਹਨਾਂ ਨੂੰ ਥੋੜਾ ਜਿਹਾ ਹਿਲਾ ਦਿੰਦੇ ਹਾਂ ਇੱਦਾਂ, ਤੁਸੀਂ ਕਾਸੇ ਦੇ ਨਾਲ ਵੀ ਹਿਲਾ ਦਿਓ।
ਕੁੱਕਰ ਆਪਾਂ ਦੁਬਾਰਾ ਬੰਦ ਕਰ ਦਿਆਂਗੇ ਤੇ ਆਪਾਂ ਦੇਖਾਂਗੇ ਜੀ 10 ਤੋਂ 15 ਮਿੰਟ ਬਾਅਦ ਵੀ ਕੀ ਹਾਲਾਤ ਨੇ ਸ਼ੱਕਰਕੰਦੀਆਂ ਦੇ, ਕਿਉਂਕਿ ਦੇਖੋ ਪਹਿਲਾਂ ਥੋੜ੍ਹੀਆਂ ਕਰੜੀਆਂ ਸੀ, ਪਰ ਹੁਣ ਜਦੋਂ ਆਪਾਂ ਹੱਥ ਲਾ ਕੇ ਦੇਖਦੇ ਹਾਂ 10 ਮਿੰਟ ਬਾਅਦ ਤਾਂ ਇਹ ਜਿਹੜੀਆਂ ਨੇਗੀਆਂ ਪਿਲਪਿਲੀਆਂ ਹੋ ਚੁੱਕੀਆਂ ਨੇ, ਮਤਲਬ ਬਣ ਚੁੱਕੀਆਂ ਨੇ। ਤੇ ਇਹਦੇ ਵਿੱਚ ਤੁਸੀਂ ਕਰਦ ਜਾਂ ਤੁਸੀਂ ਟੂਥਪਿਕ ਨੂੰ ਇੱਦਾਂ ਕਰਕੇ ਦੇਖ ਸਕਦੇ ਹੋ ਮਾਰ ਕੇ, ਤੇ ਜੇ ਬੜੀ ਆਸਾਨੀ ਨਾਲ ਵਿੱਚ ਜਾ ਰਿਹਾ ਹੈਗਾ। ਤੇ ਦੇਖੋ ਜਦੋਂ ਆਪਾਂ ਇੱਦਾਂ ਉਂਗਲ ਨਾਲ ਕੀਤਾ ਤਾਂ ਉਹ ਜਿਹੜਾ ਹੈਗਾ ਉਤਰ ਗਿਆ ਜੀ ਇਹਦਾ ਛਿਲਕਾ। ਤੇ ਲਓ ਜੀ, ਆਪਣੇ ਕੋਲ ਸ਼ੱਕਰਕੰਦੀਆਂ ਬਣ ਕੇ ਰੈਡੀ ਹੋ ਗਈਆਂ ਤੇ ਬਹੁਤ ਜ਼ਿਆਦਾ ਗਰਮ ਨੇ, ਤਾਂ ਹੌਲੀ ਹੌਲੀ ਆਪਾਂ ਇਹਨਾਂ ਨੂੰ ਠੰਡੀਆਂ ਕਰਕੇ ਇੱਕ ਇੱਕ ਕਰਕੇ ਬਾਹਰ ਕੱਢਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਕੱਟਾਂਗੇ। ਬਹੁਤ ਹੀ ਜ਼ਿਆਦਾ ਸੌਫਟ ਹੋ ਗਏ, ਕਿਉਂਕਿ ਹੱਥ ਵੀ ਨਹੀਂ ਲੱਗਦਾ, ਇੰਨੀਆਂ ਗਰਮ ਨੇ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਤਿਆਰ ਕਰ ਲਈਏ। ਇਹਨਾਂ ਵਿੱਚ ਆਪਾਂ ਟੁੱਥਪਿਕ ਲਾ ਲਈਆਂ ਤੇ ਬਣ ਕੇ ਰੈਡੀ ਨੇ ਜੀ। ਬੱਚੇ ਤਾਂ ਆਸੇ-ਪਾਸੇ ਖੜੇ ਆ ਵੀ ਕਦੋਂ ਮੰਮਾ ਵੀਡੀਓ ਖਤਮ ਕਰੇ ਤੇ ਅਸੀਂ ਖਾਈਏ। ਬਹੁਤ ਹੀ ਜ਼ਿਆਦਾ ਟੇਸਟੀ ਬਣੀਆਂ ਨੇ। ਉੱਤੇ ਤੁਸੀਂ ਕਾਲਾ ਨਮਕ ਪਾ ਦਿਓ ਤੇ ਬੜਾ ਵਧੀਆ ਲੱਗਦਾ ਜੀ। ਟੁੱਥਪਿਕ ਦੇ ਨਾਲ ਤੁਸੀਂ ਸਪੂਨ ਵੀ ਲੈ ਸਕਦੇ ਹੋ। Thank you ਜੀ, ਧੰਨਵਾਦ ਜੀ।